ਨੇ ਦਿਨੋਂ ਤੋਂ ਫੋਨ ਕੀਤੇ ਸਭ ਕੁਝ ਕੀਤਾ ਕੋਈ ਰਿਪਲਾਈ ਨਹੀਂ ਆਇਆ ਅਸੀਂ ਕਰ ਦਾਂਗੇ ਅਸੀਂ ਕਰ ਦਾਂਗੇ ਅਸੀਂ ਚਾਹ ਹਾਰੀਏ ਚ ਜਿੱਤੀ ਅਸੀਂ ਤੁਹਾਡਾ ਕੰਮ ਜ਼ਰੂਰ ਕਰਾਂਗੇ ਸਾਡੇ ਇਧਰ ਏਰੀਆ 'ਚ ਕੋਈ ਕੰਮ ਨਹੀਂ ਹੋ ਰਿਹਾ ਤੁਹਾਡੇ ਸਾਹਮਣੇ ਤੁਹਾਨੂੰ ਦਿਖੇ ਰਿਹਾ ਲਾਈਵ ਵੀ ਕੀ ਹਾਲ ਹੋ ਰਿਹਾ ਇਸ ਕੰਦਿਆਂ ਦਾ ਤੇ ਸਾਨੂੰ ਆਪ ਹੀ ਕਰਨਾ ਪੈਗਾ ਅਸੀਂ ਆਪ ਬਨਾਇਆ ਹੈ ਅਸੀਂ ਕਿੰਨੇ ਐਮਸੀ ਸਾਹਿਬ ਨੂੰ ਵੀ ਫੋਨ ਕਰਤੇ ਐਮਸੀ ਸਾਹਿਬ ਕਹਿੰਦੇ ਅਸੀਂ ਜਿੱਤੀਏ ਜਾਂ ਹਾਰੀ ਤੁਹਾਡੀ ਗਲੀ ਦਾ ਕੰਮ ਪੱਕਾ ਹੋਏਗਾ ਪਰ ਕੁਛ ਨਹੀਂ ਹੋ ਰਿਹਾ ਅਸਤਾ ਪੈਸੇ ਦੇਣ ਨੂੰ ਵੀ ਤਿਆਰ ਆ ਵੀ ਸਾਡੇ ਤੋਂ ਪੈਸੇ ਵੀ ਲੈ ਜਾਓ ਪਰ ਸਾਡੇ ਘਰੇ ਗਲੀ ਚ ਆ ਕੇ ਸਫਾਈ ਕਰਕੇ ਜਾਓ ਤੁਸੀਂ ਇਹ ਸਮਝ ਲਓ ਥੋੜੇ ਦਿਨ ਹੋ ਗਏ ਮੈਨੂੰ ਲੱਗਦਾ ਚਾਰ ਪੰਜ ਦਿਨ ਹੋ ਗਏ ਮੈਂ ਕਿਚਨ ਦੇ ਵਿੱਚ ਕੰਮ ਕਰਦੀ ਸੀਗੀ ਤਾਂ ਬਾਈ ਸਾਂਸ ਪਤਾ ਨਹੀਂ ਕਿਵੇਂ ਨਿਗਾ ਪੈ ਗਈ ਮੈਂ ਪਾਚੀ ਗਈ ਸੱਪ ਐਡਾ ਬਟਾ ਸੱਪ ਸੀਗਾ ਮੇਰੇ ਪੈਰਾ ਕੋਲ ਨਾਲੀਆਂ ਚ ਸੱਪ ਫਿਰ ਰਹੀਆਂ ਔਰ ਬੱਚੇ ਸਾਡੇ ਬਿਮਾਰ ਹੋ ਰਹੇ ਆ ਕੋਈ ਸੁਣਵਾਈ ਦਾ ਕੋਈ ਨਹੀਂ ਹੋ ਰਿਹਾ ਕਮੇਟੀ ਘਰ ਤੱਕ ਅਸੀਂ ਜਾ ਜਾ ਕੇ ਬੈਠ ਚੁੱਕੇ ਕੋਈ ਨਹੀਂ ਸੁਣ ਕੇ ਰਾਜੀ ਸਾਡਾ ਸਾਨੂੰ ਕੀ ਫਾਇਦਾ ਹੋਇਆ ਆਪਣੇ ਸੰਗਰੂਰ ਕੇ ਐਮ ਸੀਓ ਕਰਨ ਦਾ ਸਾਨੂੰ ਕੋਈ ਫਾਇਦਾ ਨਹੀਂ ਸਾਨੂੰ ਤਾਂ ਐ ਹੀ ਆ ਵੀ ਅੱਗੇ ਤੋਂ ਜੇ ਸਾਡੇ ਅੱਗੇ ਵੋਟਾਂ ਮੰਗਣ ਵੀ ਆਣਗੇ ਅਸੀਂ ਤਾਂ ਉਹਨਾਂ ਨੂੰ ਇੱਥੇ ਬੜਾ ਨਹੀਂ ਦੇਣਾ ਪਾਣੀ ਲਾ ਲੋ ਵੀ ਘਰਾਂ ਦੇ ਅੰਦਰ ਪੜਨ ਵਾਲੇ ਆ ਤਿਆਰ ਹੈ ਜੀ ਤੋ ਇੱਕ ਦੋ ਦਿਨ ਚ ਸਾਡਾ ਕੰਮ ਨਾ ਅਸੀਂ ਨਾਲੀਆਂ ਨਾਲ ਸਾਨੂੰ ਖੁਦ ਕੱਢਣੀਆਂ ਪੈਣੀਆਂ ਬਾਕੀ ਰਹਿ ਕੇ ਐਮਐਲਏ ਸਾਹਿਬ ਜਦੋਂ ਵੋਟਾਂ ਮਿਲੇ ਆਏ ਸੀ ਉਦੋਂ ਤਾਂ ਸਾਰੇ ਆਂਦੇ ਸੀਗੇ ਉਹ ਵੀ ਆਂਦਾ ਸੀਗਾ ਗਾੜੀ ਵਾਲਾ ਕਚਰਾ ਉਠਾ ਉਦੋਂ ਬਾਅਦ ਉਹ ਵੀ ਨਹੀਂ ਆਏ ਹੈਗੇ ਸਿਰਫ ਦੋ ਦਿਨ ਆਏ ਨੇ ਵੋਟਾਂ ਮਿਲੇ ਉਦੋਂ ਬਾਅਦ ਉਹ ਵੀ ਨਹੀਂ ਆਏ ਹੈਗੇ ਸਤਿ ਸ੍ਰੀ ਅਕਾਲ ਰਿਤਿਕਾ ਪ੍ਰਿਤਕਾ ਜੀ ਹੱਥ ਦੇ ਵਿੱਚ ਬੇਲਚੇ ਫੜੇ ਹੋਏ ਨੇ ਜੋ ਮਿਊਸਪਲ ਕਮੇਟੀ ਦਾ ਕੰਮ ਆ ਤੁਸੀਂ ਖੁਦ ਕਰ ਰਹੇ ਹੋ ਹੋਰ ਕੀ ਜਦੋਂ ਉਹ ਨਹੀਂ ਆਣਗੇ ਤਾਂ ਅਸੀਂ ਕਰਾਂਗੇ ਆ ਇਹਨੇ ਦਿਨਾਂ ਤੋਂ ਫੋਨ ਕੀਤੇ ਸਭ ਕੁਝ ਕੀਤਾ ਕੋਈ ਰਿਪਲਾਈ ਨਹੀਂ ਆਇਆ ਅਸੀਂ ਕਰ ਦਾਂਗੇ ਅਸੀਂ ਕਰ ਦਾਂਗੇ ਅਸੀਂ ਚਾਹ ਹਾਰੀਏ ਚ ਜਿੱਤੀ ਅਸੀਂ ਤੁਹਾਡਾ ਕੰਮ ਜ਼ਰੂਰ ਕਰਾਂਗੇ ਸਾਡੇ ਇਧਰ ਏਰੀਆ ਚ ਕੋਈ ਕੰਮ ਨਹੀਂ ਹੋ ਰਿਹਾ ਤੁਹਾਡੇ ਸਾਹਮਣੇ ਤੁਹਾਨੂੰ ਦਿਖੇ ਰਿਹਾ ਲਾਈਵ ਵੀ ਕੀ ਹਾਲ ਹੋ ਰਿਹਾ ਗੰਗੀਆਂ ਦਾ ਤੇ ਸਾਨੂੰ ਆਪ ਹੀ ਕਰਨਾ ਪੈਗਾ ਅਸੀਂ ਆਪ ਬਣਾਇਆ ਇਹ ਹਾਂਜੀ ਯਾਨੀ ਕਿ ਕਮੇਟੀ ਵਾਲਾ ਕੰਮ ਤੁਸੀਂ ਕਰਨ ਲੱਗ ਗਏ ਹਾਂਜੀ ਹਾਂਜੀ ਮੁੱਖ ਮੰਤਰੀ ਦਾ ਸ਼ਹਿਰ ਹੈ ਸਾਫ ਸਫਾਈ ਹੋਣੀ ਚਾਹੀਦੀ ਹੈ ਨਾਮ ਦਾ ਸ਼ਹਿਰ ਹੈ ਮੁੱਖ ਮੰਤਰੀ ਦਾ ਕੋਈ ਸਫਾਈ ਨਹੀਂ ਹੈਗੀ ਇੱਥੇ ਕਿਹੜਾ ਵਾਰਡ ਚ ਇਹ ਗਲੀ ਨੰਬਰ 4 ਹੈ ਮੈਲਾ ਰੋਡ ਮੈਲਾ ਰੋਡ ਤੇ ਆਇਆ ਇੱਥੇ ਦੇਖੋ ਆ ਕੇ ਤੁਸੀਂ ਆਪ ਅਸੀਂ ਕਿੰਨੇ ਐਮਸੀ ਸਾਹਿਬ ਨੂੰ ਵੀ ਫੋਨ ਕਰਤੇ ਐਮਸੀ ਸਾਹਿਬ ਕਹਿੰਦੇ ਅਸੀਂ ਜਿੱਤੀਏ ਜਾਂ ਹਾਰੀ ਤੁਹਾਡੀ ਗਲੀ ਦਾ ਕੰਮ ਪੱਕਾ ਹੋਏਗਾ ਪਰ ਕੁਝ ਨਹੀਂ ਹੋ ਰਿਹਾ ਮੌਜੂਦਾ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਸੁਣਦਾ ਨਹੀਂ ਜੀ ਅਸਤ ਪੈਸੇ ਦਿਨ ਨੂੰ ਵੀ ਤਿਆਰਾਂ ਵੀ ਸਾਡੇ ਤੋਂ ਪੈਸੇ ਵੀ ਲੈ ਜਾਓ ਪਰ ਸਾਡੇ ਘਰੇ ਕਲੀ ਚ ਆ ਕੇ ਸਫਾਈ ਕਰਕੇ ਜਾਓ ਤੁਸੀਂ ਇਹ ਸਮਝ ਲਓ ਥੋੜੇ ਦਿਨ ਹੋ ਗਏ ਮੈਨੂੰ ਲੱਗਦਾ 4-5 ਦਿਨ ਹੋ ਗਏ ਮੈਂ ਕਿਚਨ ਦੇ ਵਿੱਚ ਕੰਮ ਕਰਦੀ ਸੀਗੀ ਤਾਂ ਬਾਈਚਾਂਸ ਪਤਾ ਨਹੀਂ ਕਿਵੇਂ ਨਿਗਾ ਪੈ ਗਈ ਮੈਂ ਬੱਚ ਗਈ ਸੱਪ ਤੋਂ ਐਡਾ ਵੱਡਾ ਸੱਪ ਸੀਗਾ ਮੇਰੇ ਪੈਰਾ ਕੋਲ ਇਹ ਦੇਖੋ ਤੁਸੀਂ ਕੀ ਸਫਾਈ ਹੈ ਇੱਥੇ ਬੰਦੇ ਜਾਨ ਜੋਖਮ ਲੈ ਕੇ ਕੰਮ ਕਰ ਰਹੇ ਆ ਅਸੀਂ ਇੱਥੇ ਚਾ ਕੁਝ ਮਰਜੀ ਲੜ ਜੇ ਸਾਡੇ ਮੰਜੂ ਮੰਜੂ ਜੀ ਕਿਹੜਾ ਮਹੱਲਾ ਤੇ ਹੱਥ ਦੇ ਵਿੱਚ ਵੇਲ ਚੋਂ ਘੋੜੇ ਜੇ ਸੰਤ ਨਗਰ ਹੈ ਮੈਲਾ ਰੋੜ ਹੈ ਗਲੀ ਨੰਬਰ 4 ਹੈ ਉਰੇ ਕੋਈ ਵੀ ਸਫਾਈ ਦਾ ਕੋਈ ਹੋ ਨਹੀਂ ਹੈਗਾ ਕੋਈ ਨੁਮਾਇੰਦਾ ਨਹੀਂ ਆਂਦਾ ਕੋਈ ਸਰਕਾਰ ਦਾ ਕੋਈ ਬੰਦਾ ਨਹੀਂ ਆਂਦਾ ਜਿਸ ਮਰਜ਼ੀ ਨੂੰ ਫੋਨ ਕਰਕੇ ਦੇਖ ਲੋ ਜੀ ਅਸੀਂ ਆ ਰਹੇ ਆ ਅਸੀਂ ਕਰ ਰਹੇ ਆ ਕੋਈ ਨਹੀਂ ਆਂਦਾ ਸਾਨੂੰ ਇਹ ਸੀ ਸੰਗਰੂਰ ਕੇ ਹੈ ਉਹ ਨੇ ਉਹ ਚਮਕਾਣਗੇ ਆਪਣਾ ਸ਼ਹਿਰ ਬਟ ਪਹਿਲਾਂ ਤੋਂ ਵੀ ਬੱਦਰ ਹਾਲਤ ਹੋ ਚੁੱਕੀ ਹੈ ਨਾਲੀਆਂ ਚ ਸੱਪ ਫਿਰ ਰਹੀਆਂ ਔਰ ਬੱਚੇ ਸਾਡੇ ਬਿਮਾਰ ਹੋ ਰਹੇ ਆ ਕੋਈ ਸੁਣਵਾਈ ਦਾ ਕੋਈ ਨਹੀਂ ਹੋ ਰਿਹਾ ਕਮੇਟੀ ਘਰ ਤੱਕ ਅਸੀਂ ਜਾ ਜਾ ਕੇ ਬੈਠ ਚੁੱਕੇ ਕੋਈ ਨਹੀਂ ਸੁਣ ਕੇ ਰਾਜੀ ਸਾਡਾ ਸਾਨੂੰ ਕੀ ਫਾਇਦਾ ਹੋਇਆ ਆਪਣੇ ਸੰਗਰੂਰ ਕੇ ਐਮਸੀਓ ਕਰਨ ਦਾ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਉਹੀ ਗੰਦਗੀ ਉਹੀ ਬੁਰਾ ਹਾਲ ਆਹੀ ਕੁਛ ਹੈ ਜਿਹੜੇ ਤਾਂ ਤੱਕ ਕਦ ਤੋਂ ਦੇਖ ਰਿਆਂ ਵੀ ਸੁਧਾਰ ਹੋਊਗਾ ਸੁਧਾਰ ਹੋਊਗਾ ਕੋਈ ਅੱਛਾ ਦਿਨ ਨਹੀਂ ਆਵੇ ਕੋਈ ਸੁਧਾਰ ਨਹੀਂ ਹੋ ਰਿਹਾ ਹਾਂਜੀ ਹਾਂਜੀ ਖੁਦ ਸਫਾਈਆਂ ਕਰ ਕਰਕੇ ਦੇਖ ਲਈਆਂ ਕੋਈ ਆ ਕੇ ਰਾਜੀ ਨਹੀਂ ਆ ਹਾਂ ਨਮਸਕਾਰ ਜੀ ਮੇਰਾ ਨਾਮ ਕਿਰਨ ਹੈ ਕਿਰਨ ਜੀ ਕਿਹੜਾ ਮਹੱਲਾ ਹੱਥ ਦੇ ਵਿੱਚ ਵੇਲਚੇ ਫੜੇ ਨੇ ਨਾਲੀਆਂ ਦੇ ਵਿੱਚ ਵੇਲਚੇ ਚਲਾਰੇ ਹੁੰਦੀਆਂ ਵੀਰ ਜੀ ਮੈਂ ਸੰਤ ਨਗਰ ਮੈਲਾ ਰੋਡ ਸੰਗਰੂਰ ਦੀ ਰਹਿਣ ਵਾਲੀ ਹਾਂ ਤੇ ਸਾਡੀ ਜਿਹੜੀ ਗਲੀ ਹੈ ਨਾ ਉਸ ਦਾ ਬੁਰਾ ਹਾਲ ਹੋ ਚੁੱਕਿਆ ਹੈਗਾ ਤੇ ਉਹ ਤਾਂ ਦੇਖੋ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਤਾਂ ਘਰ ਘਰ ਜਾ ਕੇ ਹੱਥ ਜੋੜ ਜੋੜ ਕੇ ਕੋਟਾ ਮੰਗਣ ਆਂਦੇ ਨੇ ਵੀ ਤੁਹਾਨੂੰ ਵੀ ਕਿਸੇ ਚੀਜ਼ ਦੀ ਲੋੜ ਹੋ ਗਈ ਚਾਹੇ ਅੱਧੀ ਰਾਤ ਨੂੰ ਸਾਨੂੰ ਬੁਲਾਉਂਗੇ ਅਸੀਂ ਅੱਧੀ ਰਾਤ ਵੀ ਆਜੇ ਰੋਵਾਂਗੇ ਪਰ ਜਦੋਂ ਹੁਣ ਸਾਨੂੰ ਲੋੜ ਪਈ ਹੈ ਤਾਂ ਉਹ ਭੁੱਲੇ ਚੁੱਕ ਵੀ ਨਹੀਂ ਆਉਂਦੇ ਨਾ ਫੋਨ ਚੱਕਣ ਜੇ ਫੋਨ ਕਰਦੇ ਤਾਂ ਫੋਨ ਵੀ ਨਹੀਂ ਚੱਕਦੇ ਹੈਗੇ ਕਿ ਅਸੀਂ ਐਨੀ ਵਾਰੀ ਕਮੇਟੀ ਦਫਤਰ ਦੇ ਅੱਗੇ ਜਾ ਕੇ ਅਪਲੀਕੇਸ਼ਨ ਵੀ ਲਿਖ ਕੇ ਦਿੰਦੀ ਹੈ ਪਤਾ ਨਹੀਂ ਘੱਟੋ ਘੱਟ 50 ਵਾਰੀ ਅਪਲੀਕੇਸ਼ਨ ਲਿਖ ਕੇ ਦਿੰਦੀ ਹੈ ਪਰ ਉੱਥੋਂ ਵੀ ਸਾਨੂੰ ਕੋਈ ਰਿਸਪੌਂਸ ਨਹੀਂ ਆਇਆ ਹੈਗਾ ਕੀ ਕਰੀਏ ਹੈ ਜੀ ਵੋਟਾਂ ਦੇ ਦੇਣ ਦਾ ਫਾਇਦਾ ਪਟਿਆਲੇ ਜਾਨੇ ਦੇਖੋ ਪਟਿਆਲੇ ਇੰਨਾ ਵਧੀਆ ਸਫਾਈ ਹੋਈ ਵੀ ਹੈ ਤੇ ਲੁਧਿਆਣੇ ਦੇਖੋ ਮਤਲਬ ਜਿੱਥੇ ਵੀ ਮਤਲਬ ਜਿੱਤਦੇ ਨੇ ਉਹ ਆਪਣੇ ਏਰੀਆ ਨੂੰ ਤਾਂ ਵਧੀਆ ਸਾਫ਼ ਸੁਥਰਾ ਰੱਖਦੇ ਨੇ ਕੀ ਇਹ ਤੇ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਹੈ ਸਾਨੂੰ ਤਾਂ ਐ ਹੀ ਆ ਵੀ ਅੱਗੇ ਤੋਂ ਜੇ ਸਾਡੇ ਅੱਗੇ ਵੋਟਾਂ ਮੰਗਣ ਵੀ ਆਣਗੇ ਅਸੀਂ ਤਾਂ ਉਹਨਾਂ ਨੂੰ ਇੱਥੇ ਬੜਨ ਨਹੀਂ ਦੇਣਾ ਹਾਂਜੀ ਐਮਐਲਏ ਸਾਹਿਬ ਨੂੰ ਐਮਐਲਏ ਸਾਹਿਬ ਬਸ ਵੋਟਾਂ ਦੇਣ ਵੇਲੇ ਤਾਂ ਦਿਖੇ ਨੇ ਜੀ ਉਸ ਤੋਂ ਬਾਅਦ ਤਾਂ ਬਿਲਕੁਲ ਵੀ ਨਹੀਂ ਨਜ਼ਰ ਆਇਨਾ ਸਾਡਾ ਫੋਨ ਚੱਕਦੇ ਨੇ ਉਹ ਹਾਂਜੀ ਪ੍ਰੇਮ ਕੁਮਾਰ ਜੀ ਪ੍ਰੇਮ ਜੀ ਹੱਥ ਦੇ ਵਿੱਚ ਅਸੀਂ ਦੇਖਿਆ ਸਾਰੇ ਮੁਹੱਲਾ ਨਿਵਾਸੀਆਂ ਨੇ ਬੇਲ ਚੇ ਫੜੇ ਨੇ ਨਾਲੀਆਂ ਕਾਢਿਓ ਕਿ ਇਹ ਮਿਊਸਪਲ ਕਮੇਟੀ ਦੇ ਵਿੱਚ ਭਰਤੀ ਹੋਗ ਦੇ ਸਰ ਲੱਗਦਾ ਤਾਂ ਇਦਾਂ ਹੀ ਹੈ ਸਾਡੀ ਮਜਬੂਰੀ ਹੋਈ ਪਈ ਹੈ 2 ਮਹੀਨੇ ਹੋ ਗਏ ਕੋਈ ਸਰਕਾਰੀ ਕਰਮਚਾਰੀ ਕੋਈ ਵੀ ਸਫਾਈ ਵਾਲਾ ਨਹੀਂ ਆ ਰਿਹਾ ਸਾਡੀ ਬਹੁਤ ਜ਼ਿਆਦਾ ਮਜਬੂਰੀ ਹੈ ਪਾਣੀ ਲਾ ਲਓ ਵੀ ਘਰਾਂ ਦੇ ਅੰਦਰ ਪੜਨ ਵਾਲੇ ਇਤਿਆਰ ਹੈ ਜੇ ਤੋ ਇੱਕ ਦੋ ਦਿਨ ਚ ਸਾਡਾ ਕੰਮ ਨਾ ਅਸੀਂ ਨਾਲੀਆਂ ਨਾ ਸਾਨੂੰ ਖੁਦ ਕੱਢਣੀਆਂ ਪੈਣਗੀਆਂ ਬਾਕੀ ਰਹਿ ਕੇ ਐਮਐਲਏ ਸਾਹਿਬ ਜਦੋਂ ਵੋਟਾਂ ਮਿਲਿਆ ਆਏ ਸੀ ਉਹ ਤੋਂ ਤਾਂ ਸਾਰੇ ਆਂਦੇ ਸੀਗੇ ਉਹ ਵੀ ਆਂਦਾ ਸੀਗਾ ਗਾੜੀ ਵਾਲਾ ਕਚਰਾ ਉਠਾ ਉਸ ਤੋਂ ਬਾਅਦ ਉਹ ਵੀ ਨਹੀਂ ਆਏ ਹੈਗੇ ਸਿਰਫ 2 ਦਿਨ ਆਏ ਨੇ ਵੋਟਾਂ ਮਿਲੇ ਉਦੋਂ ਬਾਅਦ ਉਹ ਵੀ ਨਹੀਂ ਆਏ ਹੈਗੇ ਐਮਐਲਏ ਸਾਹਿਬ ਦਾ ਤਾਂ ਪਤਾ ਹੀ ਨਹੀਂ ਨਾਮੋ ਨਿਸ਼ਾਨੀ ਨਹੀਂ ਹੈਗਾ ਵੀ ਕਿੱਥੇ ਹੈਗੇ ਨੇ ਕਿੱਥੇ ਨਹੀਂ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਆ ਪੁਲੀ ਦਬੀ ਹੋਈ ਹੈ ਕਿੰਨਾ ਕਹਿ ਕਹਿ ਕੇ ਥੱਕ ਗਏ ਸਾਨੂੰ ਕਹਿੰਦੇ ਸੀਗੇ ਵੀ ਅਸੀਂ ਜਿੱਤੀਏ ਚਾਹੇ ਹਾਰੀਏ ਤੁਹਾਡਾ ਕੰਮ ਹੋਊਗਾ ਆ ਦੇਖ ਲਓ ਚਲੋ ਜੋ ਵੀ ਜਿੱਤਿਆ ਸਾਡਾ ਕੰਮ ਕੋਈ ਨਹੀਂ ਹੋਇਆ ਸਾਡੀ ਪੁਲੀ ਦਬੀ ਹੋਈ ਹੈ ਜਦ ਤੱਕ ਇਹ ਪੁਲੀ ਦਾ ਹਾਲ ਨਹੀਂ ਹੁੰਦਾ ਸਾਡੇ ਗਲਿਆਂ ਦਾ ਹਾਲ ਨਹੀਂ ਹੁੰਦਾ ਉਰੇ 10 ਮਿੰਟ ਮੀ ਆ ਜੇ ਨਾ ਜੀ ਮਰਜੀ ਆ ਸਾਰੀ ਗਲੀ ਚ ਸਾਰਾ ਦਾ ਸਮਾਨ ਹੈ ਜਿਹੜਾ ਕੂੜਾ ਕਚਰਾ ਜਿੰਨਾ ਵੀ ਸਾਰਾ ਘਰਾਂ ਚ ਵੱਡ ਜਾਂਦਾ ਜੀ ਜੰਗਲੀ ਜਿਹੜੇ ਵੀ ਨੇ ਇੱਕ ਮੰਨ ਲਓ ਕੋਕਰੇ ਹੋ ਗਏ ਜੋ ਵੀ ਹੈ ਮੱਛਰ ਤਾਂ ਇੰਨਾ ਜ਼ਿਆਦਾ ਹੈ ਕੋਈ ਲਿਮਟ ਨਹੀਂ ਹੈਗੀ ਘਰ ਦੇ ਹਰ ਘਰ ਦੇ ਵਿੱਚ ਸਾਰੇ ਬਿਮਾਰ ਬੈਠੇ ਆ ਜੀ ਚਿਕਨਗੁਨੀਆ ਹੋ ਗਿਆ ਕਿਸੇ ਨੂੰ ਡੇਂਗੋ ਹੋ ਗਿਆ ਕਿਸੇ ਨੂੰ ਕੁਝ ਹੋ ਗਿਆ ਆ ਮੇਰੀ ਕੁੜੀਆ ਬਿਮਾਰ ਹੋ ਕੇ ਰਹੀ ਹੈ ਮੈਂ ਬਿਮਾਰ ਹੋ ਕੇ ਮੇਰਾ ਬੇਟਾ ਬਿਮਾਰ ਹੋ ਕੇ ਆ ਸਾਡੇ ਗਵਾਂਢੀ ਨੇ ਨਾਲ ਵਾਲੇ ਚਾਰੋ ਜਣੇ ਬਿਮਾਰ ਪਏ ਨੇ ਜੀ ਦੱਸੋ ਕਿਹਨੂੰ ਕਹਾਂਗੇ ਕੋਈ ਆਂਦਾ ਹੀ ਨਹੀਂ ਕੋਈ ਸੁਣਵਾ ਹੀ ਨਹੀਂ ਹੈ ਜੀ Muito